ਸ਼ਲੋਕ ਮਹੱਲਾ ਤੀਜਾ। ਸਾਹਿਬ ਮੇਰਾ ਸਦਾ ਹੈ,
ਹੇ ਭਾਈ, ਮੇਰਾ ਵਾਹਿਗੁਰੂ ਤਾਂ ਸਦਾ ਸਦਾ ਰਹਿਣ ਵਾਲਾ ਹੈ ਪਰਮੇਸ਼ਰ।
ਦਿਸੈ ਸ਼ਬਦ ਕਮਾਏ।
ਜੇ ਅੱਖਾਂ ਨਾਲ ਵੇਖਣਾ ਚਾਹੁੰਦੇ ਹੋ, ਸ਼ਬਦ ਦੀ ਕਮਾਈ ਕਰਕੇ ਪ੍ਰਤੱਖ ਹੁੰਦਾ ਦਿਸਦਾ ਹੈ। ਜਿਹੜਾ ਪੁਰਖ ਸ਼ਬਦ ਦੀ ਕਮਾਈ ਕਰਦਾ ਗੁਰਾਂ ਦੇ ਦੀ, ਉਹਨੂੰ ਦਰਸ਼ਨ ਹੋ ਜਾਂਦੇ ਹਨ।
ਉਹ ਆਉ ਹਾਣੀ ਕਦੇ ਨਾਹਿ,
ਉਸ ਪਰਮੇਸ਼ਰ ਦਾ ਹਾਣੀ ਬਰਾਬਰ ਨਹੀਂ ਕੋਈ ਵੀ, ਕਦੇ ਪਿੱਛੇ ਨਹੀਂ ਹੋਇਆ, ਨਾ ਹੈ ਹੁਣ, ਨਾ ਅੱਗੇ ਨੂੰ ਹੋਵੇਗਾ। ਉਸ ਪਰਮੇਸ਼ਰ ਦੀ ਹਾਨੀ ਨਹੀਂ ਕਦੇ ਕਿਸੇ ਪ੍ਰਕਾਰ ਹੁੰਦੀ ਜਿਵੇਂ ਬੰਦਿਆਂ ਦੀ ਹੋ ਜਾਂਦੀ ਹੈ।
ਨਾ ਆਵੈ ਨਾ ਜਾਏ।
ਨਾ ਉਹ ਜਨਮ ਧਾਰ ਕੇ ਆਉਂਦਾ ਹੈ ਤੇ ਨਾ ਜਾਂਦਾ ਮਰ ਕੇ।
ਸਦਾ ਸਦਾ ਸੋ ਸੇਵੀਐ,
ਉਹ ਸਦਾ ਰਹਿਣ ਵਾਲਾ ਵਾਹਿਗੁਰੂ, ਸਦਾ ਸੇਵਨ ਕਰੀਏ, ਭਜਨ ਕਰੀਏ।
ਜੋ ਸਭ ਮਹਿ ਰਹੈ ਸਮਾਏ।
ਜਿਹੜਾ ਸਾਰਿਆਂ ਵਿੱਚ ਮਹਾਰਾਜ ਸਾਹਿਬ ਮਿਲ ਰਿਹਾ ਹੈ, ਉਸ ਵਾਹਿਗੁਰੂ ਤੋਂ ਬਿਨਾਂ ਹੋਰ ਦੂਸਰੇ ਨੂੰ ਕਿਉਂ ਸੇਵਨ ਕਰਨਾ, ਪੂਜਨ ਕਰਨਾ?
ਅਵਰ ਦੂਜਾ ਕਿਉ ਸੇਵੀਐ, ਜੰਮੈ ਤੈ ਮਰ ਜਾਏ।
ਜਿਹੜਾ ਜੰਮਣ ਵਾਲਾ ਤੇ ਮਰ ਕੇ ਜਾਣ ਵਾਲਾ ਹੈ, ਉਹਦੀ ਸੇਵਾ ਨਹੀਂ ਕਰਨੀ ਯੋਗ।
ਨਿਹਫਲ ਤਿਨ ਕਾ ਜੀਵਿਆ,
ਜਨਮ ਸਾਖੀ ਦਾ ਵਾਕ ਹੈ ਜਿਸ ਪ੍ਰਕਾਰ ਹੈ, ਸੋ ਹੋਰ ਦੂਸਰੇ ਨੂੰ ਕਿਉਂ ਸੇਵਾ, ਜਿਉਣ ਮਰਨ ਵਿੱਚ ਆਉਣ ਵਾਲਾ ਹੈ।
ਨਿਹਫਲ ਤਿਨ ਕਾ ਜੀਵਿਆ।
ਉਹਨਾਂ ਦਾ ਜੀਵਿਆ ਹੋਇਆ ਨਿਸ਼ਫਲ ਹੈ।
ਜੇ ਖਸਮ ਨਾ ਜਾਣ ਹੈ ਆਪਣਾ,
ਜਿਹੜੇ ਅਕਾਲ ਪੁਰਖ ਵਾਹਿਗੁਰੂ ਮਾਲਕ ਨੂੰ ਆਪਦੇ ਨੂੰ ਨਹੀਂ ਜਾਣਦੇ ਹਨ,
ਅਵਰੀ ਕਉ ਚਿਤ ਲਾਏ।
ਅਵਰ ਹੋਰ ਪਦਾਰਥਾਂ ਨੂੰ, ਦੇਵੀ ਦੇਵਤਿਆਂ ਦੀ ਉਪਾਸਨਾ ਚਿੱਤ ਨੂੰ ਲਾਈ ਰੱਖਦੇ ਹੈ।
ਨਾਨਕ ਏਵ ਨਾ ਜਾਪਈ,
ਮਹਾਰਾਜ ਸਾਹਿਬ ਕਹਿੰਦੇ ਇਸ ਪ੍ਰਕਾਰ ਨਹੀਂ ਭਾਈ ਜਾਣਿਆ ਜਾਂਦਾ।
ਕਰਤਾ ਕੇਤੀ ਦੇਸ ਜਾਏ।
ਉਹਨਾਂ ਕਿਰਤ ਧਨਾਂ ਨੂੰ ਵਾਹਿਗੁਰੂ ਨੂੰ ਛੱਡ ਕੇ ਜਿਹੜੇ ਖਸਮ ਉਹ ਦੂਜੇ ਲੱਗੇ ਡੁੱਬੇ ਸੇਵਨ ਜਾ ਰਿਹਾ, ਕਿੰਨੀ ਕੁ ਸਜ਼ਾ ਦੇਵੇਗਾ ਉਹਨਾਂ ਨੂੰ, ਉਹੀ ਜਾਣਨਗੇ ਜਦੋਂ ਸਜ਼ਾ ਭੋਗਣਗੇ।
ਮਹੱਲਾ ਤੀਜਾ। ਸੱਚਾ ਨਾਮ ਧਿਆਈਐ,
ਇਹ ਪਿਆਰਿਓ ਸਾਹਿਬ ਤੀਜੇ ਪਾਤਸ਼ਾਹ ਕਹਿੰਦੇ ਸੱਚੇ ਪਰਮੇਸ਼ਰ ਦਾ ਨਾਮ ਧਿਆਉਣਾ ਕਰੀਏ।
ਸਭੋ ਵਰਤੈ ਸੱਚ।
ਸਾਰਿਆਂ 'ਚ ਸੱਚਾ ਪਾਤਸ਼ਾਹ ਵਰਦਾ ਜੋ ਧਿਆਈਏ ਉਦੋਂ ਦਿਵ ਦ੍ਰਿਸ਼ਟੀ ਹੋ ਜਾਂਦੀ ਹੈ, ਸਾਰਿਆਂ 'ਚ ਸੱਚਾ ਵਰਦਾ ਪ੍ਰਗਟ ਹੋ ਜਾਂਦਾ ਹੈ।
ਨਾਨਕ ਹੁਕਮ ਬੁੱਝ ਪਰਵਾਨ ਹੋਏ,
ਇਹ ਹੈ ਅਕਾਲ ਪੁਰਖ ਦਾ ਹੁਕਮ ਸਤਿਗੁਰਾਂ ਦੁਆਰਾ, ਇਹਨੂੰ ਬੁੱਝ ਸਮਝ ਕੇ ਪ੍ਰਮਾਣਿਕ ਹੋਈਏ ਤਾਂ ਭਾਈ ਸੱਚਾ ਸੁਖ ਰੂਪੀ ਫਲ ਨੂੰ ਪਾਈਦਾ, ਸੱਚੇ ਦੀ ਪ੍ਰਾਪਤੀ ਨੂੰ।
ਤਾਂ ਫਲ ਪਾਵੈ ਸੱਚ। ਕਥਨੀ ਬਦਨੀ ਕਰਤਾ ਫਿਰੈ,
ਜੇ ਭਾਈ ਬਾਹਲੀ ਕਥਾ ਕਰਨ ਚੰਗੀ ਸਿੱਖ ਲੇ, ਬਦਨੀ ਕਵੀਸ਼ਰੀ ਕਰਦਾ ਫਿਰੇ ਦੁਨੀਆ ਵਿੱਚ।
ਹੁਕਮੈ ਮੂਲ ਨਾ ਬੁਝਈ।
ਮਹਾਰਾਜ ਦੇ ਸ਼ਬਦ ਦੀ ਕਮਾਈ ਰੂਪ ਹੁਕਮ ਨੂੰ ਮੂਲ ਉੱਕਾ ਹੀ ਜਨਮ ਤੋਂ ਲਾ ਕੇ ਨਾ ਜਿਹੜਾ ਬੁੱਝੇ ਆਪ ਤੋਂ,
ਅੰਧਾ ਕੱਚਨ ਕੱਚ।
ਉਹ ਅੰਧਾ ਗਿਆਨੀ ਹੈ। ਕੱਚਨ ਕੱਚ ਕੱਚੇ ਉਹਦੇ ਕੰਮ ਹਨ ਤੇ ਆਪ ਵੀ ਕੱਚਾ ਹੈ। ਕੱਚਨ ਕੱਚ ਕੱਚ ਸੇ ਵੀ ਕੱਚਾ ਹੈ। ਕੱਚ ਨਕੱਚ ਕਾ ਅੰਮ੍ਰਿਤਸਰ ਦੇ ਪਾਠ ਕਰਦੇ ਕੱਚ ਨੋ ਵੀ ਨਿਕੰਮਾ ਹੈ।
ਪੌੜੀ
ਦਮਦਮੇ ਸਾਹਿਬ ਦਾ ਪਾਠ ਕੱਚਨ ਕੱਚ ਹੈ।
ਪੌੜੀ ਸੰਜੋਗ ਵਿਜੋਗ ਉਪਾਇਓਨ,
ਇਹ ਸੰਜੋਗ ਵਿਯੋਗ ਉਪਾਇਨ ਸ੍ਰਿਸ਼ਟੀ ਕਾ ਮੂਲ ਰਚਾਇਆ। ਸ੍ਰਿਸ਼ਟੀ ਦਾ ਮੂਲ ਅਗਿਆਨ, ਅਗਿਆਨ ਕਰਕੇ ਸੰਸਾਰ ਨੂੰ ਰਚਾਉਣਾ ਕੀਤਾ ਹੈ। ਸੰਜੋਗ ਵਿਯੋਗ ਉਪਾਇਨ, ਇਹਦੇ ਵਿੱਚ ਸ੍ਰਿਸ਼ਟੀ ਦੇ ਜਿਹੜੇ ਅਗਿਆਨ ਵਿੱਚ ਲੱਗੇ ਹੋਏ ਹੈ, ਉਹ ਮੂਲ ਅਗਿਆਨ ਵਿੱਚ ਉਹਨਾਂ ਦਾ ਵਿਯੋਗ ਉਪਾਇਨ, ਪਰਮੇਸ਼ਰ ਨਾਲੋਂ ਵਿਯੋਗ ਹੋ ਗਿਆ ਹੈ। ਜਿਨ੍ਹਾਂ ਨੂੰ ਸਾਧ ਸੰਗਤ ਜੀ ਅਗਿਆਨ ਵੱਲੋਂ ਵਿਯੋਗ ਕੀਤਾ ਹੈ, ਉਹਨਾਂ ਨੂੰ ਸੰਜੋਗ ਉਪਾਇਨ, ਆਪਦੇ ਨਾਲ ਮੇਲਣ ਦਾ ਸੰਜੋਗ ਪੈਦਾ ਕਰ ਦਿੱਤਾ ਹੈ।
ਸ੍ਰਿਸ਼ਟੀ ਕਾ ਮੂਲ ਰਚਾਇਆ।
ਇਹ ਸਰੀਰ ਦਾ ਮੂਲ ਕਾਰਨ ਜੋ ਬ੍ਰਹਮ ਹੈ, ਉਸ ਨੇ ਮਾਇਆ ਦੁਆਰਾ ਅਗਿਆਨ ਦੁਆਰਾ ਸ੍ਰਿਸ਼ਟੀ ਨੂੰ ਰਚਾਉਣਾ ਕੀਤਾ ਹੈ। ਮੂਲ ਰੂਪ ਆਪ ਹੈ ਜਿਸ ਸ੍ਰਿਸ਼ਟੀ ਨੂੰ ਰਚਾਇਆ ਹੈ। ਜੋ ਨਾਮ ਜਪਣ ਵਾਲੇ ਉਹਦਾ ਸੰਜੋਗ ਹੁੰਦਾ ਹੈ, ਜੋ ਨਾਮ ਤੋਂ ਬੇਮੁਖ ਹੁੰਦਾ ਵਿਯੋਗ ਹੁੰਦਾ ਹੈ। ਇਉਂ ਸੰਜੋਗ ਤੇ ਵਿਯੋਗ, ਸੰਜੋਗ ਸਰੀਰਾਂ ਦਾ ਸੰਬੰਧ ਤੇ ਵਿਯੋਗ ਸਰੀਰ ਦਾ ਤਿਆਗਣਾ, ਇਹ ਵੀ ਉਸੇ ਨੇ ਲੇਖ ਲਿਖਣਾ ਕੀਤੇ ਪਾਏ ਪੈਦਾ ਕੀਤੇ ਹਨ।
ਹੁਕਮੀ ਸ੍ਰਿਸ਼ਟ ਸਾਜੀਆਂ,
ਵਾਹਿਗੁਰੂ ਦੇ ਹੁਕਮ ਵਿੱਚ ਪੈ ਕੇ ਸ੍ਰਿਸ਼ਟੀ ਨੂੰ ਰਚਨਾ ਕੀਤਾ ਹੈ।
ਜੋਤੀ ਜੋਤ ਮਿਲਾਇਆ।
ਜੋਤੀ ਸਰੂਪ ਦੇ ਵਿੱਚ ਜਿਹੜੇ ਮਿਲੇ ਹੋਏ ਹਨ, ਉਹਨਾਂ ਨੂੰ ਹੋਰਨਾਂ ਨੂੰ ਵਾਹਿਗੁਰੂ ਦੀ ਜੋਤ 'ਚ ਮਿਲਾ ਦਿੱਤਾ। ਜੋਤੀ ਅਦਵੈਤ ਰੂਪ ਨੇ ਆਪਦੀ ਜੋਤ 'ਚ ਉਹਨਾਂ ਨੂੰ ਮਿਲਾ ਲਿਆ ਹੈ। ਜਿਹੜੇ ਜਾਣਦੇ ਹੁਕਮੀ ਨੂੰ ਪਰਮੇਸ਼ਰ ਸ੍ਰਿਸ਼ਟੀ ਸਾਜੀ ਹੈ, ਉਹਦੇ ਹੁਕਮ ਵਿੱਚ ਚੱਲਦੇ ਹੈ, ਉਹਨਾਂ ਨੂੰ ਜੋਤੀ ਸਰੂਪ ਨੇ ਆਪਦੀ ਜੋਤ 'ਚ ਮੇਲ ਲਿਆ ਹੈ।
ਜੋਤੀ ਹੂੰ ਸਭ ਚਾਨਣਾ,
ਇਹ ਜੀ ਚਾਨਣ ਕਹਿੰਦੇ ਜਿੰਨਾ ਪ੍ਰਕਾਸ਼ ਹੋ ਰਿਹਾ ਨਾ, ਸਾਰਾ ਜੋਤੀ ਸਰੂਪ ਕਰਕੇ ਹੋ ਰਿਹਾ ਹੈ। ਅੱਠ ਜੋਤੀ ਜਿਹੜੇ ਕਰਨ ਸੇਵ ਆਦਿਕ, ਇਹਨਾਂ ਵਿੱਚ ਵੀ ਜਿਹੜਾ ਚਾਨਣ ਹੋਇਆ ਜੋਤੀ ਸਰੂਪ ਕਰਕੇ ਹੋ ਰਿਹਾ ਹੈ।
ਸਤਿਗੁਰ ਸ਼ਬਦ ਸੁਣਾਇਆ।
ਇਹ ਸਤਿਗੁਰੂ ਜੀ ਨੂੰ ਉਪਦੇਸ਼ ਸੁਣਾਤਾ ਕਿ ਸਾਰਾ ਜਿੰਨਾ ਗਿਆਨ ਹੈ, ਪ੍ਰਕਾਸ਼ ਹੈ, ਵੇਖਣ ਦਾ, ਸੁਣਨ ਦਾ, ਸੁਣਨ ਦਾ, ਬੋਲਣ ਦਾ, ਚੱਲਣ ਦਾ, ਸੰਕਲਪ ਉਠਾਉਣ ਦਾ, ਬੁੱਧੀ ਦੇ ਨਿਸ਼ਚੇ ਕਰਨ ਦਾ, ਸਭ ਉਹ ਜੋਤੀ ਸਰੂਪ ਕਰਕੇ ਚਾਨਣਾ ਗਿਆਨ ਪ੍ਰਕਾਸ਼ ਹੋ ਰਿਹਾ ਹੈ। ਇਹ ਸਤਿਗੁਰਾਂ ਨੂੰ ਉਪਦੇਸ਼ ਸੁਣਾਤਾ ਕਿਰਪਾ ਕਰਕੇ।
ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ,
ਬ੍ਰਹਮਾ ਤੇ ਵਿਸ਼ਨੂੰ ਸ਼ਿਵ ਜੀ ਤੇ ਤਿੰਨੇ ਗੁਣ, ਇਹਨਾਂ ਨੂੰ ਰਜੋ ਗੁਣੀ ਬ੍ਰਹਮਾ ਹੈ ਜਗਤ ਨੂੰ ਰਚੀ ਜਾ, ਸਤੋ ਗੁਣ ਵਿਸ਼ਨੂੰ ਨੂੰ ਕਿਹਾ ਤੂੰ ਪਾਲਣਾ ਕਰੀ ਜਾ, ਸ਼ਿਵ ਜੀ ਨੂੰ ਕਿਹਾ ਤੂੰ ਸੰਘਾਰੀ ਜਾ।
ਸਿਰ ਧੰਦੈ ਲਾਇਆ।
ਇਹ ਤਿੰਨਾਂ ਗੁਣਾਂ ਦੇ ਵਿੱਚ ਹੋਣੇ ਤੇ ਇਹਨੂੰ ਧੰਦੇ ਇਹਨਾਂ ਦੇ ਸਿਰ ਤੇ ਧੰਦਿਆਂ 'ਚ ਲਾਤਾ ਵੀ ਇਹ ਕੰਮ ਕਰੀ ਚੱਲੋ ਤੁਸੀਂ, ਉਤਪਤੀ ਪਾਲਣਾ ਲੈਤਾ।
ਮਾਇਆ ਕਾ ਮੂਲ ਰਚਾਇਓ,
ਇਹ ਦੇਵਤੇ ਵੀ ਮਾਇਆ ਮੁੱਢ ਹੈ ਇਹਨਾਂ ਦਾ, ਇਹਨਾਂ ਤਾਂ ਰਚਾਉਣਾ ਕੀਤਾ ਹੈ। ਮੂਲ ਰੂਪ ਜੋ ਬ੍ਰਹਮ ਹੈ, ਇਹ ਮਾਇਆ ਮੈਕੀ ਇਹ ਸਾਰਾ ਸੰਸਾਰ ਰਚਾਉਣਾ ਕੀਤਾ ਹੈ।
ਤੁਰੀਆ ਸੁਖ ਪਾਇਆ।
ਜਿਨ੍ਹਾਂ ਗੁਰਮੁਖਾਂ ਨੇ ਤੁਰੀਆ ਪਦ ਵਿੱਚ ਸਥਿਤੀ ਕੀਤੀ ਹੈ, ਉਹਨਾਂ ਨੂੰ ਸੁਖ ਸਰੂਪ ਨੂੰ ਪਾਇਆ ਹੈ।
ਸ਼ਲੋਕ ਮਹੱਲਾ ਤੀਜਾ। ਸੋ ਜਪ ਸੋ ਤਪ ਜੇ ਸਤਿਗੁਰ ਭਾਵੈ,
ਇਹ ਮਹਾਰਾਜ ਕਿਹਦਾ ਜਾਪ ਕਰਿਆ ਕਰੀਏ? ਦੇਵਤੇ ਦਾ, ਕਿਸ ਦਾ ਜਾਪ ਕਰੀਏ? ਸ਼ਿਵ ਜੀ ਦਾ, ਵਿਸ਼ਨੂੰ ਦਾ, ਬ੍ਰਹਮਾ ਦਾ ਜਾਪ ਕਰੀਏ, ਦੇਵੀ ਦਾ ਜਾਪ ਕਰੀਏ, ਮਹਾਰਾਜ ਕਹਿੰਦੇ ਭਾਈ ਸੋ ਉਹੋ ਹੀ ਜਾਪ ਹੈ ਤੇ ਉਹੋ ਹੀ ਤਪ ਹੈ ਜਿਹੜਾ ਸਤਿਗੁਰੂ ਜੀ ਨੂੰ ਭਾਉਂਦਾ ਹੈ, ਮਹਾਰਾਜ ਨੂੰ ਭਾਉਂਦਾ ਹੈ, ਜੋ ਤਪ ਤੇ ਜਪ ਹੈ ਸਮਝੋ।
ਜੇ ਸਤਿਗੁਰ ਭਾਵੈ। ਸਤਿਗੁਰ ਕੈ ਭਾਣੈ ਵਡਿਆਈ ਪਾਵੈ।
ਸਤਿਗੁਰੂ ਜੀ ਨੇ ਕਿਹਾ ਸਤਿਨਾਮ ਤੇਰਾ ਪਰਾ ਪੁਰਖ ਜਾਪ ਦੱਸਿਆ ਹੈ। ਤਪ ਆ ਗੁਰਾਂ ਦੀ ਸੇਵਾ ਜਿਹੜੀ ਹੈ, ਤਪਨ ਤਪ ਗੁਰ ਸੇਵਾ ਤਪਾਂ ਸਿਰ ਤਪ ਸਾਰ ਹੈ। ਇਹ ਸਤਿਗੁਰੂ ਦੇ ਭਾਣੇ ਵਿੱਚ ਜਿਹੜਾ ਚੱਲਦਾ ਹੈ ਉਹ ਪਰਮੇਸ਼ਰ ਦੀ ਪ੍ਰਾਪਤੀ ਦੀ ਵਡਿਆਈ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਪਾ ਲੈਂਦਾ ਹੈ।
ਨਾਨਕ ਆਪ ਛੋੜ ਗੁਰ ਮਾਹਿ ਸਮਾਵੈ।
ਜਿਹੜਾ ਸਿੱਖ ਗੁਰੂ ਸਾਹਿਬ ਜੀ ਕਹਿੰਦੇ ਆਪਾ ਭਾਵ ਹੰਕਾਰ ਛੱਡ ਦਿੰਦਾ ਹੈ, ਉਹ ਗੁਰੂ ਸਾਹਿਬ ਦੇ ਉਪਦੇਸ਼ ਵਿੱਚ ਸਮਾ ਜਾਂਦਾ ਹੈ, ਗੁਰਾਂ ਦੇ ਹਿਰਦੇ 'ਚ ਸਮਾ ਜਾਂਦਾ ਹੈ, ਗੁਰਾਂ ਦੇ ਸਰੂਪ ਵਿੱਚ ਲੀਨ ਹੋ ਜਾਂਦਾ ਹੈ ਚੇਤਨ 'ਚ।
ਮਹੱਲਾ ਤੀਜਾ ਗੁਰ ਕੀ ਸਿੱਖ
ਇੱਥੇ ਕਈ ਥਾਈਂ ਮਹੱਲਾ ਤੀਜਾ ਨਹੀਂ ਹੁੰਦਾ, ਇਕੱਲਾ ਹੀ ਤੀਜਾ। ਦੇਖੋ ਤਾਂ
ਤੀਜਾ ਗੁਰ ਕੀ ਸਿੱਖ ਕੋ ਵਿਰਲਾ ਲੇਵੈ।
ਗੁਰੂ ਸਾਹਿਬ ਦੀ ਸਿੱਖਿਆ ਨੂੰ ਕੋਈ ਕੋਈ ਬਿਰਲਾ ਪ੍ਰੇਮੀ ਹੈ ਜਿਹੜਾ ਲੈਂਦਾ ਹੈ।
ਨਾਨਕ ਜਿਸ ਆਪ ਵਡਿਆਈ ਦੇਵੈ।
ਜਿਹਨੂੰ ਮਹਾਰਾਜ ਸਾਹਿਬ ਵਡਿਆਈ ਗੁਰਾਂ ਦੀ ਆਗਿਆ ਮੰਨਣ ਦੀ ਸਿੱਖਿਆ ਧਾਰਨ ਦਿੰਦਾ ਹੈ, ਉਹ ਪੁਰਖ ਲੈਂਦਾ ਹੈ ਵਡਿਆਈ, ਜਿਹਨੂੰ ਬਖਸ਼ਿਸ਼ ਕਰ ਦਿੰਦੇ ਆ।
ਪੌੜੀ ਮਾਇਆ ਮੋਹ ਅਗਿਆਨ ਹੈ,
ਇਹ ਭਾਈ ਮਾਇਆ ਦਾ ਮੋਹ ਜਿਹੜਾ ਹੈ, ਅਗਿਆਨ ਕਰਕੇ ਮਾਇਆ ਦਾ ਮੋਹ ਹੈ ਜੀਆਂ ਦੇ ਤਾਈਂ
ਬਿਖਮ ਅਤ ਭਾਰੀ।
ਅਤਿਅੰਤ ਹੀ ਬਿਖਮ ਕਠਨ ਹੈ, ਇਹਦਾ ਪਾਰ ਹੋਣਾ ਇਸ ਤੋਂ।
ਪੱਥਰ ਪਾਪ ਬਹੁ ਲੱਦਿਆ,
ਜਿਸ ਪ੍ਰਕਾਰ ਕੋਈ ਭਾਈ ਪੱਥਰਾਂ ਦਾ ਭਾਰ ਲੱਦ ਲਵੇ, ਇਹਨੂੰ ਪਾਪਾਂ ਰੂਪੀ ਪੱਥਰਾਂ ਨੂੰ ਜਿਨ ਬਹੁਤ ਸਾਰੇ ਆਪਣੀ ਬੁੱਧੀ ਰੂਪ ਬੇੜੇ 'ਚ ਲੱਦਿਆ ਹੋਇਆ,
ਕਿਉ ਤਰੀਐ ਤਾਰੀ।
ਉਹ ਤਾਰੀ ਮਾਰ ਕੇ ਕਿਵੇਂ ਤਰ ਜਾਣਗੇ? ਡੁੱਬਣਾ ਹੀ ਹੈ ਸੰਸਾਰ ਨੂੰ, ਪਾਪਾਂ ਨੂੰ ਪੱਥਰ ਭਾਰੇ ਚੱਕੇ ਹੋਏ ਜਿਨ੍ਹਾਂ ਦੇ।
ਅਨਦਿਨ ਭਗਤੀ ਰਤਿਆ,
ਜੇ ਰਾਤ ਨੇ ਮਹਾਰਾਜ ਦੀ ਭਾਵ ਭਗਤੀ 'ਚ ਰੰਗੇ ਜਾਈਏ, ਮਹਾਰਾਜ ਸਾਹਿਬ ਪਾਰ ਉਤਾਰ ਦਿੰਦੇ, ਸੰਸਾਰ ਤੋਂ ਮੁਕਤ ਕਰ ਦਿੰਦੇ, ਇਹ ਉਪਾਅ ਹੈ।
ਹਰ ਪਾਰ ਉਤਾਰੀ। ਗੁਰ ਸਬਦੀ ਮਨ ਨਿਰਮਲਾ,
ਗੁਰੂ ਸਾਹਿਬ ਦੇ ਸ਼ਬਦ ਕਰਕੇ ਪਾਪਾਂ ਦੇ ਪੱਥਰ ਟੁੱਟ ਜਾਂ ਡਿੱਗ ਪੈਂਦੇ ਹੈ, ਮਨ ਨਿਰਮਲ ਸ਼ੁੱਧ ਹੋ ਜਾਂਦਾ ਹੈ।
ਹਉਮੈ ਛੱਡ ਵਿਕਾਰੀ।
ਜਿਹੜਾ ਭਾਈ ਵਕਾਰਾਂ ਨੂੰ ਛੱਡ ਦਿੰਦਾ, ਕਾਮ ਆਦਿਕਾਂ ਤੇ ਦੇਹ ਦੀ ਹੰਗਤਾ ਛੱਡ ਦਿੰਦਾ ਹੈ।
ਹਰ ਹਰ ਨਾਮ ਧਿਆਈਐ,
ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ, ਤੇ ਅੰਮ੍ਰਿਤ ਨਾਮ ਨੂੰ ਧਿਆਉਣਾ ਕਰੀਏ।
ਹਰ ਹਰ ਨਿਸਤਾਰੀ।
ਜੋ ਹਰੀ ਸਾਰਿਆਂ ਨੂੰ ਹਰੇ ਕਰਨ ਵਾਲਾ, ਉਹ ਨਿਸਪਰਪੰਚ ਤੋਂ ਤਾਰੀ ਤਾਰ ਦੇਵੇਗਾ।
ਸ਼ਲੋਕ ਕਬੀਰ ਮੁਕਤ ਦੁਆਰਾ ਸੰਕੜਾ,
ਤੀਜੇ ਪਾਤਸ਼ਾਹ ਦੇ ਪਾਸ ਸਿੱਖਾਂ ਨੂੰ ਕਬੀਰ ਦੇ ਸ਼ਬਦ ਬਾਬਤ ਸਵਾਲ ਕੀਤਾ ਹੈ। ਮਹਾਰਾਜ ਸਾਹਿਬ ਮਹਾਰਾਜ ਜੀ ਕਬੀਰ ਸਾਹਿਬ ਨੇ ਕਿਹਾ ਹੈ, ਮੁਕਤੀ ਦਾ ਜਿਹੜਾ ਦੁਆਰਾ ਹੈ, ਦਰਵਾਜ਼ਾ, ਉਹ ਸੰਕੜਾ ਬੜਾ ਭੀੜਾ ਹੈ।
ਰਾਈ ਦਸਵੇਂ ਭਾਈ।
ਅਤੇ ਮਨ ਜਿਹੜਾ ਰਾਈ ਦਾ ਜਿਵੇਂ ਦਸਵਾਂ ਭਾ ਹਿੱਸਾ ਹੋਵੇ, ਦਸਵਾਂ ਹਿੱਸਾ ਰਾਈ ਦੇ ਦਾਣੇ ਦਾ ਕੀ ਰਹਿ ਗਿਆ, ਇੰਨਾ ਛੋਟਾ ਮੁਕਤੀ ਦਾ ਦੁਆਰਾ ਹੈ, ਕਹਿਣ ਲੱਗਾ ਭੀੜਾ ਹੈ।
ਮਨ ਤਉ ਮੈਗਲ ਹੋਈ ਰਹਾ,
ਇਹ ਮਨ ਹਾਥੀ ਦੀ ਨਿਆਈ ਹੰਕਾਰ ਦੇ ਸਹਿ ਦੇਹ ਅਧਿਆਸ ਸਹਿਤ ਹੋ ਰਿਹਾ ਹੈ।
ਨਿਕਸਿਆ ਕਿਉ ਕਰ ਜਾਏ।
ਇਹ ਸਤਿਗੁਰੂ ਕਿਵੇਂ ਮੁਕਤੀ ਦੁਆਰੇ ਥਾਈਂ ਨਿਕਲਿਆ ਜਾਵੇ।
ਐਸਾ ਸਤਿਗੁਰ ਜੀ ਮਿਲੈ,
ਇਹੋ ਜਿਹਾ ਸਤਿਗੁਰੂ ਕਿਹੜਾ ਮਹਾਰਾਜ ਬ੍ਰਹਮ ਸਰੂਪੀ ਬ੍ਰਹਮ ਨੇਸ਼ਟੀ ਜੇ ਮਿਲ ਜਾਵੇ, ਉਹ ਤੁਠਾ ਪ੍ਰਸੰਨ ਹੋ ਕੇ ਪਸਾਉ ਨਾਮ ਦੀ ਦਾਤ ਦੇਣਾ ਕਰੇ।
ਤੁਠਾ ਕਰੇ ਪਸਾਉ। ਮੁਕਤ ਦੁਆਰਾ ਮੋਕਲਾ,
ਫਿਰ ਮੁਕਤਿਆਂ ਦੁਆਰਾ ਮੋਕਲਾ ਹੀ ਹੈ, ਖੁੱਲਾ ਹੀ ਹੈ, ਸਿੱਧਾ ਹੀ ਆਉਣਾ ਜਾਣਾ ਹੁੰਦਾ ਹੈ, ਕੋਈ ਰੁਕਾਵਟ ਨਹੀਂ ਉਹਨਾਂ ਦੇ ਤਾਂ ਹੀ ਹੁੰਦੀ।
ਸਹਜੇ ਆਵੋ ਜਾਉ। ਨਾਨਕ ਮੁਕਤ ਦੁਆਰਾ ਅਤ ਨੀਕਾ,
ਇਹ ਪ੍ਰਸ਼ਨ ਕੀਤਾ ਸਿੱਖਾਂ ਨੇ ਕਿ ਮਹਾਰਾਜ ਜੀ ਉਹ ਦੱਸੋ, ਜਿਹੜਾ ਮੁਕਤੀ ਦਾ ਦੁਆਰਾ ਅਤਿਅੰਤ ਨਿੱਕਾ ਦੱਸਿਆ, ਦਸਵਾਂ ਹਿੱਸਾ ਰਾਈ ਦੇ ਦਾਣੇ ਜਿੰਨਾ,
ਨਾਨਾ ਹੋਏ ਸੋ ਜਾਏ।
ਜਿਹੜਾ ਮਹਾਰਾਜ ਨਾਨਾ ਛੋਟਾ ਹੋਵੇ ਉਹੀ ਜਾ ਸਕਦਾ ਨਾ, ਤੇ ਛੋਟਾ ਮਨ ਬਣਦਾ ਨਹੀਂ, ਵੱਡਾ ਬਣਿਆ ਰਹਿੰਦਾ ਹੰਕਾਰ 'ਚ, ਇਹ ਕਿਵੇਂ ਸੱਚੇ ਪਾਤਸ਼ਾਹ ਨਿਕਲੇ?
ਹਉਮੈ ਮਨ ਅਸਥੂਲ ਹੈ,
ਤਾਂ ਮਹਾਰਾਜ ਕਹਿੰਦੇ ਭਾਈ ਮਨ ਵਿੱਚ ਹਉਮੈ ਦੀ ਸਥੂਲਤਾ ਹੀ ਮੁਟਿਆਈ ਹੈ, ਹਾਥੀ ਦੀ ਨਿਆਈ। ਜੇ ਹਉਮੈ ਛੁੱਟ ਜਾਵੇ
ਕਿਉ ਕਰ ਵਿੱਚ ਦੇ ਜਾਏ।
ਤੇ ਕਿਉਂ ਮਹਾਰਾਜ ਮੁਕਤੀ ਦੁਆਰੇ ਦੇ ਵਿੱਚ ਦੀ ਜਾਵੇ, ਮੁਕਤ ਇਹ ਕਿਵੇਂ ਲੰਘ ਜਾਵੇ ਇਸ ਦਰਵਾਜ਼ੇ ਥਾਣੀ?
ਸਤਿਗੁਰ ਮਿਲਿਐ ਹਉਮੈ ਗਈ,
ਮਹਾਰਾਜ ਕਹਿੰਦੇ ਭਾਈ ਸਤਿਗੁਰਾਂ ਨਾਲ ਮਿਲ ਕਰਕੇ ਜਿਹਦੀ ਹਉਮੈ ਚਲੀ ਗਈ ਹੈ,
ਜੋਤ ਰਹੀ ਸਭ ਆਏ।
ਉਹ ਜਾਣਦੇ ਫਿਰ ਆਉਣਾ ਜਾਣਾ ਕਿੱਥੇ, ਉਹਨਾਂ ਨੂੰ ਸਾਰਿਆਂ ਥਾਵਾਂ 'ਚ ਜੋਤ ਆ ਰਹੀ ਹੈ ਪਰਮੇਸ਼ਰ ਦੀ ਵਿਆਪਕ ਦੀ।
ਇਹੋ ਜੀਉ ਸਦਾ ਮੁਕਤ ਹੈ,
ਇਹ ਜੀਵ ਤਾਂ ਬੰਧਨ ਹੈ ਹੀ ਨਹੀਂ, ਫਿਰ ਸਦਾ ਮੁਕਤ ਹਉਮੈ ਕਰਕੇ ਬੰਧਨ ਪਏ ਹਨ ਇਸ ਨੂੰ, ਸਿੱਧੇ ਹੀ ਸਮਾ ਰਿਹਾ ਹੈ।
ਸਹਜੇ ਰਹਿਆ ਸਮਾਏ।
ਇਸ ਪ੍ਰਕਾਰ ਤੰਗੀ ਨਹੀਂ ਹੈ, ਮੁਕਤ ਦੁਆਰਾ ਮੋਕਲਾ ਸਹਿਜੇ ਆਵੋ ਜਾਓ।
ਪੌੜੀ ਪ੍ਰਭ ਸੰਸਾਰ ਉਪਾਇ ਕੈ,
ਇਹ ਭਾਈ ਵਾਹਿਗੁਰੂ ਨੇ ਸਾਰਾ ਸੰਸਾਰ ਪੈਦਾ ਕਰਕੇ ਆਪ ਦੇ ਬਸ ਅਧੀਨ ਕੀਤਾ ਹੋਇਆ ਸੱਚੇ ਪਾਤਸ਼ਾਹ ਜੀ ਨੇ।
ਵਸ ਆਪਣੇ ਕੀਤਾ। ਗਣਤੈ ਪ੍ਰਭੂ ਨਾ ਪਾਈਐ,
ਜੇ ਕੋਈ ਗਿਣਤੀਆਂ ਮਿਣਤੀਆਂ ਕਰੀਏ, ਮੈਂ ਇੰਨੇ ਸ਼ਿਰੇ ਕੱਢੇ ਆ, ਇੰਨੇ ਜਾਪ ਕੀਤੇ ਆ, ਇੰਨੀਆਂ ਧੂਣੀਆਂ ਤਾਈਆਂ, ਇੰਨੇ ਜਗ ਕੀਤੇ ਆ, ਇਉਂ ਗਿਣਤੀਆਂ ਮਿਣਤੀਆਂ ਨਾਲ ਵਾਹਿਗੁਰੂ ਨਹੀਂ ਪਾਇਆ ਜਾ ਸਕਦਾ।
ਗਣਤੈ
ਮੈਂ ਇੰਨਾ ਸਾਧਨ ਕਰਨ ਵਾਲਾ ਹਾਂ, ਇਸ ਪ੍ਰਕਾਰ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੁੰਦੀ ਹੈ।
ਦੂਜੈ ਭਰਮੀਤਾ।
ਇਹ ਦੂਜੇ ਸੁਭਾਅ ਵਿੱਚ ਹੀ ਭਰਮਦਾ ਰਹਿੰਦਾ ਹੈ ਤੇ ਅੰਤ ਕਰਕੇ ਉਹ ਪੁਰਖ।
ਸਤਿਗੁਰ ਮਿਲਿਐ ਜੀਵਤ ਮਰੈ,
ਇਦੋਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਮਿਲ ਕਰਕੇ ਜੀਵ ਭਾਵ ਵੱਲੋਂ ਮਰ ਜਾਵੇ, ਇਉਂ ਸੱਚੇ ਨੂੰ ਬੁੱਝ ਕਰਕੇ ਸਮੀਤਾ ਸਮਾ ਜਾਈਦਾ, ਵਾਹਿਗੁਰੂ ਚ ਲੀਨ ਹੋ ਜਾਈਦਾ, ਭੇਦ ਹੋ ਜਾਈਦਾ।
ਬੁਝ ਸੱਚ ਸਮੀਤਾ। ਸਬਦੇ ਹਉਮੈ ਖੋਈਐ,
ਮਹਾਰਾਜ ਹਉਮੈ ਕਿਵੇਂ ਮਿਟੇ? ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਹਉਮੈ ਨੂੰ ਜਾਪ ਕਰਕੇ ਮੇਟਣਾ ਕਰੀਏ।
ਹਰ ਮੇਲ ਮਿਲੀਤਾ।
ਇਸ ਪ੍ਰਕਾਰ ਹਰੀ ਦੇ ਮੇਲ ਵਿੱਚ ਤਾਂ ਮਿਲੀਦਾ ਹੈ।
ਹਰੀ ਜੋ ਸਾਰਿਆਂ ਦੇ ਨਾਲ ਮਿਲਿਆ ਹੋਇਆ ਹੈ, ਉਸ ਦੇ ਨਾਲ ਆਪ ਮਿਲੇ ਤੇ ਹੋਰਨਾਂ ਨੂੰ ਮਿਲੀਤਾ ਮਿਲਾ ਦੇਈਦਾ ਹੈ।
ਸਭ ਕਿਛ ਜਾਣੈ ਕਰੇ ਆਪ।
ਇਉਂ ਜਾਣ ਲਈਦਾ, ਹੰਕਾਰ ਛੱਡ ਕੇ ਸਭ ਕੁਝ ਮਹਾਰਾਜ ਅੰਤਰਜਾਮੀ ਜਾਣਦਾ ਹੈ, ਸਾਰਿਆਂ ਕਰਤੱਵਾਂ ਨੂੰ ਆਪ ਕਰਨ ਵਾਲਾ ਹੈ।
ਆਪੇ ਵਿਗਸੀਤਾ।
ਆਪਣੇ ਸਰੂਪ ਨੂੰ ਪਾ ਕੇ ਦਿਸਦੀ ਦਾ ਖਿੜ ਜਾਂਦਾ ਚਿੱਤ, ਬਹੁਤ ਖੜਾਵਟ ਦੇ ਸਹਿਤ ਹੋ ਜਾਂਦਾ ਪ੍ਰਸੰਨਤਾ 'ਚ।